ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਏ। Faridkot ਜ਼ਿਲ੍ਹੇ ਦਾ ਪਿੰਡ ਢਿੱਲਵਾਂ ਕਲਾਂ ਪੂਰੀ ਤਰ੍ਹਾਂ ਇਸ ਵਕਤ ਸੀਸੀਟੀਵੀ ਕੈਮਰੇ ਨਾਲ ਲੈਸ ਹੋ ਚੁੱਕਿਆ ਏ। ਪਿੰਡ ਦੇ ਹਰ ਇੱਕ ਗਲੀ, ਹਰ ਇੱਕ ਚੁਰਾਹੇ ਦੇ ਵਿੱਚ ਕੈਮਰੇ ਲੱਗ ਚੁੱਕੇ ਨੇ। ਹੁਣ ਕੋਈ ਵੀ ਮਾੜਾ ਅਨਸਰ ਪਿੰਡ ਦੇ ਵਿੱਚ ਕੋਈ ਵੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕੇਗਾ। ਇਸ ਪਿੰਡ ਦੇ ਵਿੱਚ 50 ਦੇ ਕਰੀਬ ਸੀਸੀਟੀਵੀ ਕੈਮਰੇ ਲਾਏ ਗਏ ਹਨ, ਜਿਸ ਦਾ ਮਕਸਦ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਜੇਕਰ ਅਣਜਾਣ ਵਿਅਕਤੀ ਆਉਂਦਾ ਹੈ ਜਾਂ ਕਿਸੇ ਵਾਰਦਾਤ ਜਾਂ ਕਿਸੇ ਘਟਨਾ ਨੂੰ ਅੰਜਾਮ ਦਿੰਦਾ ਹੈ, ਤਾਂ ਤੁਰੰਤ ਉਸ ਦੀ ਪਛਾਣ ਕੀਤੀ ਜਾ ਸਕੇ ਅਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿੱਥੇ ਪੰਚਾਇਤ ਵੱਲੋਂ ਪਿੰਡ ਦੇ ਵਿੱਚ ਇਹ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਪਿੰਡ ਨੂੰ ਪੂਰਾ ਸੇਫ ਕੀਤਾ ਗਿਆ ਹੈ, ਤਾਂ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਚਰਚਾ ਛਿੜੀ ਹੋਈ ਇਸ ਪਿੰਡ ਨੂੰ ਲੈ ਕੇ। ਲਗਾਤਾਰ ਸਰਕਾਰ ਦਾ ਵੀ ਉਪਰਾਲਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਅਜਿਹੀ ਸਹੂਲਤਾਂ ਮਿਲਣ ਤਾਂ ਜੋ ਪਿੰਡਾਂ ਦੇ ਵਿੱਚ ਕੋਈ ਵੀ ਵਾਰਦਾਤ ਨਾ ਹੋਵੇ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਢਿੱਲੋਂ। ਮੈਂ ਢਿੱਲਵਾਂ ਕਲਾਂ, ਪਿੰਡ ਢਿੱਲਵਾਂ ਕਲਾਂ ਦਾ ਸਰਪੰਚ ਹਾਂ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਅਸੀਂ ਕੰਮ ਕਰ ਰਹੇ ਹਾਂ ਜਾਂ ਵੀ ਸੀਸੀਟੀਵੀ ਕੈਮਰੇ ਲਾਏ ਆ ਸਾਰੇ ਪਿੰਡ ਦੇ, ਰਿਕਾਰਡਿੰਗ ਕੀਤੀ ਹੈ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਬਾਈ ਚੇਅਰਮੈਨ ਨੇ ਦੀ ਸੋਚ ਸੀਗੀ ਕਿ ਆਪਾਂ ਪਿੰਡ ਨੂੰ ਕਵਰੇਜ ਕਰਨਾ ਹੈਗਾ, ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਬਹੁਤ ਕੰਮ ਵਿੱਢੀ ਬੈਠੇ ਹੋਏ ਹਾਂ ਪਿੰਡ ਦੇ।
ਕੀ ਬੈਨੀਫਿਟ ਮਿਲਿਆ ਜੀ ਇਹ ਤੁਹਾਡੀ ਜਿਹੜੀ ਸੋਚ ਰੱਖੀ?
ਇਹਦੇ ਨਾਲ ਤਾਂ ਬਹੁਤ ਬਹੁਤ ਜ਼ਿਆਦਾ ਬੈਨੀਫਿਟ ਹੈ। ਇਹਦੇ ਨਾਲ ਤਾਂ ਕਿਵੇਂ ਵਾਰਦਾਤਾਂ ਹੁੰਦੀਆਂ ਸੀਗੀਆਂ ਪਿੰਡਾਂ 'ਚ, ਨਸ਼ੇ ਨੂੰ ਥੋੜ੍ਹੀ ਜਿਹੀ ਠੱਲ੍ਹ ਪਈ ਆ, ਜਾਂ ਲੜਾਈ ਝਗੜੇ ਦੀਆਂ ਵਾਰਦਾਤਾਂ, ਉਹਨਾਂ ਦਾ ਪੂਰਾ ਹੀ ਰੋਕ ਲੱਗੀ ਹੈ। ਜੋ ਕਿ ਗਲਤ ਅਨਸਰ ਪਿੰਡ ਦੇ ਵਿੱਚ ਆਉਂਦੇ ਜਾਂਦੇ ਆ, ਉਹ ਸਾਡੀ ਨਿਗਰਾਨੀ 'ਚ ਰਹਿੰਦੇ ਆ ਜੀ।
ਇਹ ਕੈਮਰਿਆਂ ਦੀ ਬਾਜ਼ ਅੱਖ ਨੇ ਕੋਈ ਕਵਰ ਕੀਤਾ?
ਹਾਂਜੀ, ਕੀਤੇ ਆ ਜੀ। ਇੱਕ ਦੋ ਵਾਰਦਾਤਾਂ ਮਤਲਬ ਕਿ ਲੜਾਈ ਝਗੜੇ ਹੋਈ, ਸਾਡੇ ਕੋਲ ਕੇਸ ਆਏ ਸੀ ਅਤੇ ਸਾਨੂੰ ਪਤਾ ਲੱਗ ਗਿਆ ਕੌਣ ਗਲਤ ਆ, ਕੌਣ ਝੂਠ ਆ। ਅਤੇ ਉਸ ਤੋਂ ਬਾਅਦ ਬਾਈ ਚੇਅਰਮੈਨ ਨੇ ਵੀ ਰਿਕਾਰਡਿੰਗ ਦੱਸਿਆ ਸੀ ਕਿ ਮੈਂਬਰ ਸਾਹਿਬਾਨ ਨੇ ਇੱਕ ਦੋ ਤਿੰਨ ਮੁੰਡੇ ਜੋ ਯੋਜਨਾ ਬਣਾ ਰਹੇ ਸੀ ਲੜਾਈ ਝਗੜੇ ਦੀ, ਉਹ ਇਹਨਾਂ ਕੈਮਰੇ ਵਿੱਚ ਰਿਕਾਰਡ ਆ ਗਏ ਸੀਗੇ, ਵੀਡੀਓ ਵੀ ਆ ਗਈ ਸੀ, ਨਾਲ ਉਹਨਾਂ ਦੀ ਰਿਕਾਰਡਿੰਗ ਵੀ ਆ ਗਈ ਸੀ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਉਹਨਾਂ ਨੇ ਆ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜੀ।
ਸਰਪੰਚ ਸਾਹਿਬ, ਜੇਕਰ ਰਾਤ ਨੂੰ 12-1 ਵਜੇ ਕੋਈ ਘਟਨਾ ਵਾਪਰਦੀ ਹੈ, ਪਤਾ ਲੱਗ ਜੂ ਫਿਰ ਤੁਹਾਨੂੰ?
ਹਾਂਜੀ, ਸਾਡੇ ਨਾ ਜੀ, ਅਸੀਂ ਚਲੋ ਡੇ ਟਾਈਮ ਤਾਂ ਘੱਟ, ਇਹਨਾਂ ਨੇ ਨੋਟੀਫਿਕੇਸ਼ਨ ਅਸੀਂ ਲੱਗੇ ਹੋਏ ਆ ਫੋਨ, ਸਾਡੇ ਫੋਨਾਂ 'ਤੇ ਇਹ ਰਿਕਾਰਡਿੰਗ ਚੱਲਦੀ ਰਹਿੰਦੀ, ਨਾਲ ਇੱਥੇ LCD 'ਤੇ ਚੱਲਦੀ ਚੱਲਦੀ ਆ, ਨਾਲ ਸਾਡੇ ਕਲੱਬ ਮੈਂਬਰ ਆ ਚਾਰ, ਉਹਨਾਂ ਦੇ ਫੋਨਾਂ 'ਤੇ ਵੀ ਚੱਲਦੀ ਆ। ਉਹ ਹੈ ਕਿ ਜਦੋਂ ਵੀ ਕੋਈ ਹੁੰਦਾ ਵੀ ਮੂਹਰ ਦੀ ਲੰਘਦਾ ਵਹੀਕਲ ਜਾਂ ਨੋਟੀਫਿਕੇਸ਼ਨ ਅਲੱਗ ਅਲੱਗ ਲੱਗੇ ਆ, ਉਸ ਤਰ੍ਹਾਂ ਦੀ ਉਹ ਬੀਮ ਆਉਂਦੀ ਹੈ, ਸਾਨੂੰ ਫੋਨ 'ਤੇ ਪਤਾ ਲੱਗ ਜਾਂਦਾ ਜੀ।
ਸਰਪੰਚ ਸਾਹਿਬ, ਹੋਰ ਕੋਈ ਪੰਚਾਇਤਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਕਿਉਂਕਿ ਜੇ ਆਪਾਂ ਨੂੰ ਲੋਕਾਂ ਨੇ ਆਪਾਂ ਨੂੰ ਚੁਣਿਆ, ਸਰਪੰਚ ਜਾਂ ਪੰਚਾਇਤ ਬਣਾਈ ਹੈ, ਤਾਂ ਆਪਣੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਪਿੰਡ ਦੀ ਰਾਖੀ ਕਰਨਾ ਜਾਂ ਪਿੰਡ ਲਈ ਵਧੀਆ ਕੰਮ ਕਰਨੇ। ਤਾਂ ਇਹ ਮੈਂ ਕਹਿੰਦਾ ਤੁਸੀਂ ਅੱਗੇ ਆ ਕੇ ਬਾਈ ਚੇਅਰਮੈਨ ਸਾਹਿਬ ਨੂੰ ਜਾਂ ਆਪਣੇ ਹਲਕੇ ਦੇ MLA ਸਾਹਿਬ ਨੂੰ ਮਿਲੋ ਅਤੇ ਇਹ ਕੰਮ CCTV ਕੈਮਰੇ ਲਗਾਉਣ ਦਾ ਜ਼ਰੂਰ ਕਰੋ ਅਤੇ ਉਸ ਤੋਂ ਬਾਅਦ ਇਹ ਵਾਰਦਾਤਾਂ ਨੂੰ ਪੂਰੀ ਪੂਰੀ ਰੋਕ ਲੱਗਦੀ ਹੈ।
ਬਸ ਸਰ, ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿੰਡ ਡਿਜੀਟਲ ਹੋਵੇ ਕੋਈ ਵੀ ਮਾੜਾ ਅਨਸਰ, ਕੋਈ ਵੀ ਸ਼ਰਾਰਤੀ ਅਨਸਰ ਸਾਡੇ ਪਿੰਡ ਆ ਕੇ ਕੋਈ ਗਲਤ ਕੰਮ ਨਾ ਕਰ ਸਕੇ। ਸੋ ਇਸ ਚੀਜ਼ਾਂ ਨੂੰ ਰੋਕਣ ਵਾਸਤੇ ਪਿੰਡ ਨੂੰ ਡਿਜੀਟਲ ਕੀਤਾ ਹੈ। ਇਸ CCTV ਕੈਮਰਿਆਂ ਨਾਲ ਅਸੀਂ ਹਰ ਤਰ੍ਹਾਂ ਦੇ ਉਸ ਮਾੜੇ ਅਨਸਰ ਨੂੰ ਟਰੇਸ ਵੀ ਕਰ ਪਾ ਰਹੇ ਹਾਂ, ਕਿਉਂਕਿ ਵਧੀਆ HD quality ਕੈਮਰੇਜ਼ ਲੱਗੇ ਨੇ, ਤੋ ਉਹ 'ਚ ਮੋਸ਼ਨ ਡਿਟੈਕਸ਼ਨ ਵੀ ਨੇ, ਵਹੀਕਲ ਵੀ ਟਰੇਸ ਹੁੰਦੇ ਨੇ, ਸਾਨੂੰ ਨੋਟੀਫਿਕੇਸ਼ਨ ਆ ਜਾਂਦਾ ਕੁਛ ਲੱਗਦਾ ਹੈ ਤਾਂ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਸ ਤਰ੍ਹਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਸ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਵੀ ਅਸੀਂ ਇਹ ਸਭ ਚੀਜ਼ਾਂ ਜਿਹੜੀਆਂ ਉਹ ਕਰ ਰਹੇ ਹਾਂ।
ਤਾਂ ਸਰ, ਕਿੰਨੇ ਟੋਟਲ ਕੈਮਰੇ ਲਗਾਏ ਨੇ?
ਸਰ, 50 ਦੇ ਕਰੀਬ ਕੈਮਰੇਜ਼ ਲੱਗੇ ਨੇ।
ਤੇ ਕ੍ਰਾਈਮ ਰੇਸ਼ੋ ਵੀ ਘਟਿਆ ਹੋਣਾ ਇਹਦੇ ਨਾਲ?
ਬਿਲਕੁਲ ਬਿਲਕੁਲ, ਕ੍ਰਾਈਮ ਰੇਸ਼ੋ ਘਟਿਆ ਸਾਡੇ ਨਾਲ। ਇਹ ਪੁਲਿਸ ਵੀ ਇਹ ਚੀਜ਼ ਕਹਿ ਰਹੀ ਹੈ ਕਿ ਬੜਾ ਫਰਕ ਪੈ ਗਿਆ ਪਿੰਡ 'ਚ, ਤੇ ਜਿਹੜੀ ਵਾਰਦਾਤਾਂ ਦੀ ਵੀ ਤਾਂ ਕਮੀ ਹੋਈ ਹੋਈ ਹੈ, ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦਾ ਵੀ ਇਹ ਕੰਮ ਜਿਹੜਾ ਰੁਕਿਆ।
ਅਗਲਾ ਡ੍ਰੀਮ ਕੀ ਹੈ?
ਅਗਲਾ ਡ੍ਰੀਮ, ਅਸੀਂ ਪਿੰਡ ਨੂੰ ਜਿਵੇਂ ਡਿਜੀਟਲ ਕਰਨ ਜਾ ਰਹੇ ਹਾਂ, ਪੂਰੇ ਪਿੰਡ ਨੂੰ ਵਾਈਫਾਈ ਕਰਨ ਜਾ ਰਹੇ ਹਾਂ, ਪਲੱਸ ਆਡੀਓ ਸਪੀਕਰ ਲੱਗਣੇ ਆ ਸਾਰੇ ਪਿੰਡ 'ਚ। ਸੋ ਜਿਹੜੀ ਉੱਥੇ ਬਾਣੀ ਵੀ ਚੱਲਿਆ ਕਰੂਗੀ ਗੁਰੂ ਸਾਹਿਬ ਦੀ, ਤੇ ਨਾਲ ਦੀ ਨਾਲ ਕੋਈ ਜ਼ਰੂਰੀ ਅਨਾਉਂਸਮੈਂਟ ਆ ਉਹ ਵੀ ਹੋਇਆ ਕਰੇਗੀ।
ਮੈਂ ਜੀ SHO ਸਦਰ ਕੋਟਕਪੂਰਾ। ਪਹਿਲਾਂ ਤਾਂ ਮੈਂ ਨਗਰ ਪੰਚਾਇਤ ਢਿੱਲਵਾਂ ਤੇ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਪਿੰਡ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ CCTV ਕੈਮਰੇ ਲਗਵਾਏ। ਸਾਰੇ ਪਿੰਡ ਨੂੰ ਇਹਨਾਂ ਨੇ CCTV ਕੈਮਰਿਆਂ ਦੀ ਅੱਖ ਹੇਠ ਰੱਖਿਆ। ਪਿੰਡ ਦੇ ਵਿੱਚ ਕੋਈ ਵੀ ਬਾਹਰੋਂ ਸ਼ੱਕੀ ਵਿਅਕਤੀ, ਸ਼ੱਕੀ ਗੱਡੀ ਜਾਂ ਕੋਈ ਮਾੜਾ ਅਨਸਰ ਆਉਂਦਾ ਹੈ ਤਾਂ ਉਹਦੇ 'ਤੇ ਉਹਨੂੰ ਪੂਰੀ ਤਰ੍ਹਾਂ ਕਵਰ ਕਰ ਲਿਆ ਜਾਂਦਾ ਹੈ। ਅਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਪੰਚਾਇਤ ਦੀ ਵੀ ਪੰਚਾਇਤ ਨੇ ਇੱਕ ਬੰਦਾ ਇਹਦੇ 'ਤੇ ਕੈਮਰਿਆਂ 'ਤੇ ਲਾਇਆ ਹੋਇਆ ਹੈ। ਇਹ ਕੈਮਰਿਆਂ ਨੂੰ ਦੇਖਦੇ ਰਹਿੰਦੇ ਆ ਜੀ। ਕੈਮਰੇ ਵੀ ਇਹਨਾਂ ਨੇ ਬਹੁਤ ਅੱਛੀ ਤਕਨੀਕ ਦੇ ਲਾਏ ਹੋਏ ਆ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਕੋਟਕਪੂਰਾ ਦੇ ਸਾਰੇ ਪਿੰਡ ਸਰਪੰਚਾਂ ਨੂੰ, ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਢਿੱਲਵਾਂ ਕਲਾਂ ਦੀ ਤਰ੍ਹਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਵੀ ਕੈਮਰੇ ਲਗਵਾਓ ਤਾਂ ਜੋ ਜੁਰਮ 'ਤੇ ਠੱਲ੍ਹ ਪਾਈ ਜਾ ਸਕੇ।
SHO ਸਾਹਿਬ, ਤੁਹਾਨੂੰ ਕੋਈ ਬੈਨੀਫਿਟ ਮਿਲਿਆ ਇਹ ਕੈਮਰੇ ਸਾਰੇ ਪਿੰਡ 'ਚ ਲੱਗਣ ਨਾਲ?
ਬਹੁਤ ਕੈਮਰੇ ਲੱਗਣ ਦਾ ਸਾਨੂੰ ਬਹੁਤ ਬੈਨੀਫਿਟ ਮਿਲਿਆ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕ੍ਰਾਈਮ ਹੁੰਦਾ ਤਾਂ ਅਸੀਂ ਇੱਥੋਂ ਕੈਮਰੇ ਚੈੱਕ ਕਰਕੇ ਉਹਨੂੰ ਅਸੀਂ ਡਿਟੈਕਟ ਕਰ ਲੈਂਦੇ ਹਾਂ।